ਸਤਿ ਸ਼੍ਰੀ ਅਕਾਲ ਗਾਇਸ, ਆ ਬੈਠੀ ਹੈ ਜਪਜੀ। ਅੱਜ ਤਿਆਰੀ ਕਰ ਰਹੇ ਸੀ ਮੰਜੇ ਬਿਸਤਰਿਆਂ ਦੀ। ਇਹ ਖਾਣ ਲੱਗੀ ਹੋਈ ਆ ਚੰਕੀ ਚਾਟ ਮਸਾਲਾ। ਬੈਠੀ ਤਾਂ ਦੇਖੋ ਕਿਵੇਂ ਆ ਟੇਬਲ ਤੇ। ਬਸ ਕਰ, ਜੇ ਤਿੱਖਾ ਲੱਗਦਾ ਰਹਿਣ ਦੇ ਖਾਣ ਨੂੰ। ਹੈਂ, ਹੁਣ ਗਰਮੀਆਂ ਸ਼ੁਰੂ ਹੋ ਗਈਆਂ, ਸਾਡੇ ਮੰਜੇ ਬਿਸਤਰਿਆਂ ਦਾ ਟਾਈਮ ਸ਼ੁਰੂ ਹੋ ਗਿਆ ਜੀ। ਤੇ ਬੈੱਡ ਦੀ ਰਿਟਾਇਰਮੈਂਟ ਅਸੀਂ ਇੱਧਰ ਦੇਤੀ ਆ ਰੂਮ ਨੂੰ, ਕਿਉਂਕਿ ਇਹ ਰੂਮ ਦੇ ਵਿੱਚ ਨਾ ਗਰਮੀ ਬਹੁਤ ਆ, ਪੜਦਾ ਬਹੁਤ ਆ, ਤਾਂ ਇਸ ਕਰਕੇ ਇੱਕ ਮੰਜਾ ਪਿਆ ਸਾਡੇ, ਇੱਕ ਉੱਧਰ ਪਿਆ, ਹਜੇ ਖਿਡੌਣਿਆਂ ਨਾਲ ਭਰਿਆ ਪਿਆ। ਇੱਧਰ ਸਰਦਾਰ ਜੀ ਬਣਾ ਰਹੇ ਸੀ ਜਲਜੀਰਾ।
ਠੀਕ ਆ।
ਲਿਆਓ ਦਿਓ। ਇੱਧਰ ਬਣ ਰਹੀ ਹੈ ਸਾਡੀ ਸ਼ਿਮਲਾ ਮਿਰਚ। ਛੱਤ ਤੇ ਜਿਹੜੀ ਸ਼ਿਮਲਾ ਮਿਰਚ ਲੱਗੀ ਉਹ ਬਣਾ ਰਹੇ ਆ। ਤੇ ਸਰਦਾਰ ਜੀ ਨੇ ਇੱਕਾ ਫਾਇਦਾ ਕਰਤਾ, ਜਸਟ ਫੈਨ ਲਗਾਤਾ। ਆ ਦੇਖੋ, ਇਹ ਜਸਟ ਫੈਨ ਦਾ ਫਾਇਦਾ ਹੋ ਗਿਆ, ਕਿਉਂਕਿ ਅੰਦਰ ਨਾ ਮੈਨੂੰ ਜਦੋਂ ਮੈਂ ਰੋਟੀ ਬਣਾਉਂਦੀ ਸੀ ਤਾਂ ਤਵੇ ਦਾ ਸੇਕ ਸਾਰਾ ਉੱਧਰ ਨੂੰ ਜਾਂਦਾ ਸੀ, ਹੁਣ ਸਾਰਾ ਬਾਹਰ ਆਂਦਾ, ਤੇ ਇਹਦੇ ਕਰਕੇ ਮੈਨੂੰ ਫਾਇਦਾ ਹੋ ਗਿਆ, ਰਸੋਈ 'ਚ ਗਰਮੀ ਘਟ ਗਈ। ਤੇ ਜਪਜੀ ਨੇ ਕਰਤਾ ਫਿਨਿਸ਼। ਤੇ ਜਪਜੀ ਨੂੰ ਆਹ ਟੇਬਲ ਮਿਲਿਆ ਜੀ, ਤੇ ਆਹ ਛੋਟੇ ਜਿਹੇ ਕੂਲਰ ਦਾ ਹਜੇ ਕੰਮ ਚਲਾਵਾਂਗੇ ਅਸੀਂ। ਪਾਣੀ ਚਾਹੀਦਾ ਦੇ ਦਿਓ, ਥੋੜਾ ਪਾਣੀ ਦਿਓ ਜਪਜੀ ਨੂੰ। ਇਹ ਸਾਡੀ ਪਾਣੀ ਵਾਲੀ ਤੁਸਕ ਜੀ। ਅਸੀਂ ਸਟੀਲ ਦਾ ਪਾਣੀ, ਸਟੀਲ ਦੇ ਭਾਂਡੇ ਦੇ ਵਿੱਚ ਪਾਣੀ ਸਟੋਰ ਕਰਕੇ ਰੱਖਦੇ ਹਾਂ। ਆਹ ਜਪਜੀ ਨੂੰ ਪੈਪਾ ਹਾਊਸ ਬਣਾ ਕੇ ਦਿੱਤਾ, ਪੈਪਾ ਜਾਰਜ ਦਾ ਹਾਊਸ ਸਰਦਾਰ ਜੀ ਨੇ ਗੱਤੇ ਦਾ। ਆਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ। ਆਹ ਦੇਖੋ ਸਰਦਾਰ ਜੀ ਨੇ ਪੈਪਾ ਦੇ ਫੈਵਿਕਵਿਕ ਲਾਈ ਸੀ। ਆਹ ਦੇਖੋ ਸੀਮੈਂਟ ਲੱਗ ਗਿਆ ਵਿਚਾਰੀ ਦੇ। ਜਪਜੀ ਨੂੰ ਲੱਗ ਗਿਆ ਨਾ ਪਤਾ, ਮੋਟੂ ਦੇਖ ਨੀ ਗੱਲ ਪੈਂਦੀ।
ਲਈ ਜਲਦੀ ਪਾਪਾ ਦੋ ਠੀਕ ਹੋ ਗਿਆ। ਉਹਦਾ ਹਾਊਸ ਹੈ ਉਹਨਾਂ ਆਪਣੇ ਖੁੱਲ੍ਹ ਗੇਟ ਲੈ ਕੇ ਆਏ।
ਹਾਂ, ਆ ਜਪਜੀ ਦੇ ਕਾਰਟੂਨ ਫੇਵਰੇਟ ਨੇ ਜੀ। ਜਪਜੀ ਸਾਰਾ ਦਿਨ ਇਹੀ ਦੇਖਦੀ ਆ, ਤੇ ਅੱਜ ਕਹਿੰਦੀ ਪਾਪਾ ਇਹਨਾਂ ਦਾ ਹਾਊਸ ਬਣਾ ਦਿਓ, ਤੇ ਫਿਰ ਇਹਦੇ ਪਾਪਾ ਨੇ ਹਾਊਸ ਬਣਾਇਆ। ਅੱਛਾ, ਗੇਟ ਗੇਟ ਕਿੱਥੇ ਆ ਤੇਰੇ ਘਰ ਦਾ? ਆ ਟਾਕੀਆਂ, ਇਹ ਤਾਂ ਟਾਕੀਆਂ ਨੇ, ਵਿੰਡੋਜ਼ ਨੇ। ਗੇਟ ਕਿੱਧਰ ਆ? ਹਾਂ, ਆ ਸੀ ਡੋਰ।
ਇਹਦੇ ਪਾਪਾ ਇਹਨਾਂ ਦਾ, ਇਹਦੀ ਮੰਮਾ ਆ, ਇਹਨਾਂ ਦੀ ਕੁੜੀ ਆ, ਕੁੜੀ ਆ ਮੁੰਡਾ ਹੈ ਇਹ ਪੈਪਾ ਇਹਨਾਂ ਦੀ ਕੁੜੀ, ਇਹਨਾਂ ਦਾ ਮੁੰਡਾ ਜਾਰਜ ਵਿੱਚ ਹੈ।
ਹਾਂ, ਆ ਇੱਕ ਉਹਦੇ। ਠੀਕ ਹੈ,
ਇਹ ਉਹ ਚੱਲੇ ਅੰਦਰ,
ਓਕੇ।
ਚਲੋ ਅੰਦਰ।
ਚਲੋ ਦਰਵਾਜ਼ਾ ਲਾ ਦੇ, ਸੋ ਗਏ ਹੁਣ ਉਹ।
ਸੌਂ ਗਏ, ਠੀਕ। ਲਓ ਜੀ, ਦੋਜੀ ਤੋਂ ਦੁੱਧ ਪਵਾ ਲਿਆ। ਅੱਜ ਦੁੱਧ ਅਸੀਂ ਘੱਟ ਪਵਾਇਆ, ਕੱਲ ਨੂੰ ਮੇਰੇ ਪੇਕੇ ਘਰੋਂ ਦੁੱਧ ਆਣਾ ਜੀ। ਪਿੰਡ ਸਾਡੇ ਮੱਝਾਂ ਰੱਖੀਆਂ ਹੋਈਆਂ ਨੇ, ਤਾਂ ਅਸੀਂ ਕਿਲੋ ਦੁੱਧ ਹੀ ਪਵਾਇਆ ਅੱਜ। ਚਲੋ ਜੀ, ਮੰਜੇ ਬਿਸਤਰਿਆਂ ਦੀ ਕਰੀਏ ਤਿਆਰੀ। ਆ ਦੇਖੋ ਖਿਡੌਣੇ ਵਗੈਰਾ ਸਾਰੇ ਜਪਜੀ ਦੇ ਚੱਕਣ ਵਾਲੇ ਨੇ। ਉਹ ਥੈਲੇ ਨਾ ਮੈਂ ਮਿੱਟੀ ਪਾ ਕੇ ਰੱਖਣੇ ਨੇ, ਉਹ 'ਚ ਸਬਜ਼ੀਆਂ ਲਗਾਉਂਗੀ। ਤੇ ਚਲੋ ਇੱਧਰ ਤਿਆਰੀ ਕਰੀਏ। ਚਲੋ ਖੁਸ਼ੀ, ਖੜੀ ਹੋ ਪਾਈ। ਇਹਨੂੰ ਮੈਂ ਰਸੋਈ 'ਚ ਰੱਖ ਦੇਵਾਂ, ਐਵੇਂ ਕੁਛ ਪੈ ਜਵੇ ਚ। ਭਾਂਡੇ ਮਾਂਜਣ ਵਾਲੇ ਪਏ ਆ, ਢੱਕ ਕੇ ਰੱਖ ਦਈਏ। ਤੇ ਉਹ ਦੂਆ ਮੰਜਾ ਕੱਢ ਕੇ ਲਿਆਉਣਾ। ਆ ਜਾਓ ਇੱਧਰ। ਆ ਆ ਫੋਨ ਸਟੈਂਡ ਵਾਲਾ ਰੱਖੋ। ਮੇਰਾ ਲਾਈਵ ਕਲੋਜ਼ ਕਰਤਾ ਜੀ, ਬਥੇਰਾ ਲਾਈਵ ਚਲਾ ਲਿਆ। ਹੁਣ ਮੰਜੇ ਬਿਸਤਰੇ ਦੀ ਤਿਆਰੀ ਕਰੀਏ। ਇੱਧਰ ਨਾ ਬਹੁਤ ਗਾਹ ਪਿਆ, ਉੱਥੇ ਮੰਜਾ ਪਿਆ, ਦੇਖੋ ਮੰਜੇ ਦਾ ਕੀ ਹਾਲ ਹੈ। ਇੱਧਰ ਸਾਡੇ ਸਟੋਰ ਰੂਮ ਬਣਿਆ ਪਿਆ।
ਇੱਧਰ ਆ ਗਾਇਸ।
ਇੱਧਰੋਂ ਕੱਢਾਂ ਕਿਵੇਂ ਇਹਨੂੰ ਮੈਂ? ਸਰਦਾਰ ਜੀ ਤੁਸੀਂ ਆਓ।
ਸਮਾਨ ਚੱਕਣਾ ਪੈਣਾ ਸਾਰੇ।
ਮੈਂ ਲੰਘ ਜਾ।
ਖੜ ਜਾ ਖੁਸ਼ੀ, ਆ ਦਿਖਾਈ ਮੰਜਾ। ਇਹ ਗਾਇਸ ਮਾਈ ਮੰਜਾ ਅਸੀਂ ਮੈਂ ਤੇ ਸਰਦਾਰ ਜੀ ਨੇ ਬਣਾਇਆ ਸੀ, ਅਸੀਂ ਬੁਣਿਆ ਸੀ। ਬਸ ਮਿਸਟੇਕ ਇੱਕ ਹੋ ਗਈ, ਇਹਦੇ ਵਿੱਚ ਅਸੀਂ ਦੌਣ ਨਹੀਂ ਰੱਖੀ। ਜਦੋਂ ਢਿੱਲਾ ਹੋ ਜਾਣਾ ਮੰਜਾ, ਫਿਰ ਉਹਨੂੰ ਕਸਣ ਲਈ ਦੌਣ ਚਾਹੀਦੀ ਹੁੰਦੀ ਆ। ਅਸੀਂ ਕਿਹਾ ਚੱਲ ਅਗਲੀ ਵਾਰ ਸੁਧਾਰ ਕਰ ਲਾਂਗੇ। ਜੱਪੂ ਆ ਦੇਖੋ ਜਪਜੀ ਕੀ ਕਰਦੀ ਆ, ਇਹ ਚੜ ਗਈ ਮੰਜੇ ਤੇ। ਮੇਰੀ ਚੀੜੀ ਇਹ ਗੁਗੜੀ ਹੋ ਰਿਹਾ ਇਹ ਨਾ। ਉਹ ਤਾਂ ਗਾਇਸ ਤੈਨੂੰ ਕੁਛ ਨਹੀਂ ਕਹਿੰਦੇ, ਉਹ ਤਾਂ ਕਹਿੰਦੇ ਨੇ ਵਧੀਆ ਗੱਲ ਆ, ਮੰਜੇ ਤੇ ਤਾਂ ਟੱਪਦੇ ਹੁੰਦੇ ਨੇ ਬੱਚੇ, ਪਤਾ। ਫਿਰ ਫਿਰ ਬੱਚੇ ਤਾਂ ਖੇਡਦੇ ਹੁੰਦੇ ਗੁਗੜੀ। ਚਲ ਆਪਾਂ ਬਿਸਤਰੇ ਮੰਜੇ ਫਸਾਈਏ, ਚਲੋ ਚੱਲ ਨੀਚੇ ਉਤਰੋ। ਹਾਂ ਆ ਜਪਜੀ ਦੇ ਟੋਏ, ਜੱਪੂ ਆਪਣੇ ਟੋਏ ਇਕੱਠੇ ਕਰ ਬਈ, ਆ ਬਾਲਟੀ ਚ ਪਾ ਦੇ। ਆ ਦੇਖ ਨੀਚੇ ਢੱਕਣ ਗਿਰੇ ਪਿਆ। ਖੁਸ਼ਮੀਤ ਚੱਲ ਤੂੰ ਵੀ ਆ ਜਾ ਬਈ ਹੁਣ। ਹਾਂ ਜੱਪੂ ਹਨਾ, ਪਾਪਾ ਕਰਨਗੇ। ਇੱਧਰ ਆ ਗਿਆ ਮੰਜਾ। ਮੇਰੀ ਚਿੜੀ। ਸਾਡੇ ਮੰਜੇ ਤਿਆਰ ਹੋ ਗਏ।
ਮੰਜੇ ਤਿਆਰ ਹੋ ਗਏ।
ਆ ਖੁਸ਼ੀ ਦਾ ਮੰਜਾ, ਆ ਆ ਮੰਮਾ ਦਾ, ਆ ਜਪਜੀ ਦਾ। ਏ ਚਲੋ ਬਿਸਤਰੇ, ਹੁਣ ਬਿਸਤਰੇ ਲੈ ਕੇ ਗਾਇਸ।
ਹਾਂਜੀ, ਹੁਣ ਸਰਦਾਰ ਜੀ ਲੱਗਿਆ ਪਾਣੀ ਪਾਉਣ। ਆ ਛੋਟੇ ਮਿੰਨੀ ਕੂਲਰ ਦੀ ਵਰਤੋਂ ਕਰਾਂਗੇ, ਦੇਖਦੇ ਆ ਇਹਦੇ ਨਾਲ ਸਾਡਾ ਕਿਵੇਂ ਦਾ ਅੱਜ ਰਾਤ ਲੰਘਦੀ ਆ, ਤੇ ਫਿਰ ਉਸ ਤੋਂ ਬਾਅਦ ਦੇਖਾਂਗੇ ਦੂਆ ਕੂਲਰ ਕੱਢਾਂਗੇ। ਨਹੀਂ, ਇਹ ਛੋਟੇ ਕੂਲਰ ਦੀ ਵਰਤੋਂ ਕਰਦੇ ਆ। ਕਮਰਿਆਂ 'ਚ ਗਰਮੀ ਬਹੁਤ ਜ਼ਿਆਦਾ ਹੋ ਗਈ। ਇਹ ਕਮਰਾ ਸਾਡਾ ਜਿਹੜੀ ਲੌਬੀ ਆ, ਇਹ ਠੰਡੀ ਆ। ਤੇ ਰਾਤ ਦੇ ਵੱਜ ਗਏ ਨੌ। ਵਾਹ, ਆ ਦੇਖੋ, ਆ ਵੀ ਟਾਈਮ ਹੁੰਦੇ ਸੀ ਨਾ ਬਚਪਨ 'ਚ ਮੰਜੇ ਤੇ ਛਾਲਾਂ ਮਾਰਨੀਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਜਪ ਜੀ ਦੇ ਵਿੱਚ ਤਾਂ ਨਾ ਮੈਂ ਆਪਦਾ ਬਚਪਨ ਯਾਦ ਆਉਂਦਾ। ਚਿੜੀ ਜੀ ਚਿੜੀ ਗਿਰਨਾ ਜਾਈ ਤੂੰ। ਠੀਕ ਹੈ ਠੀਕ ਹੈ, ਮੈਂ ਨਹੀਂ ਕੁਛ ਕਹਿੰਦੀ। ਚੱਲ ਵੀ ਬਿਸਤਰੇ ਕੱਢੀਏ। ਠੀਕ ਹੈ, ਆਰਾਮ ਨਾਲ ਬੈਠੀ ਜੱਪੂ, ਗਿਰਨਾ ਜਾਈ, ਠੀਕ ਹੈ। ਕਿਵੇਂ ਲੱਗ ਰਿਹਾ ਜੱਪੂ ਤੁਹਾਨੂੰ ਮੰਜਿਆਂ ਤੇ ਪੈਣਾ, ਇਹ ਦੱਸੀ ਹੈ?
ਬਹੁਤ ਸੋਹਣਾ, ਬਹੁਤ ਸੋਹਣਾ।
ਬਹੁਤ ਸੋਹਣਾ। ਆਏ ਮੇਰੀ ਧੀ ਰਾਣੀ, ਠੀਕ ਆ ਪੁੱਤ, ਠੀਕ ਆ ਸੋਹਣੀਏ।
ਟਾਰਚ ਦਾ ਲਾ ਲਾ।
ਲਓ ਜੀ, ਬਿਸਤਰੇ ਅਸੀਂ ਕੱਢ ਲਏ। ਇੱਕ ਤੇ ਸਾਡੇ ਗੱਦਾ ਤੇ ਚਾਦਰ ਵਿਛਾਈ ਹੋਈ ਆ, ਉਹਦੇ ਲੋੜ ਨਹੀਂ ਹੈਗੀ। ਇੱਕ ਦਰੀ ਹੋ ਗਈ, ਦਰੀ ਦੇ ਨਾਲ ਖੇਸੀ ਹੋ ਗਈ। ਆ ਦੂਜੀ ਦਰੀ ਆ ਔਰ ਆ ਸਰਾਣੇ ਦਾ ਦੇਖਦੇ ਆ, ਇਹਨੂੰ ਕੀ ਕਹਿੰਦੇ ਹੁੰਦੇ ਨੇ? ਦੋਲਾ, ਪਤਾ ਹੀ ਨਹੀਂ ਸਰਦਾਰ ਜੀ ਨੂੰ।
ਡੋਲਾ ਡੋਲਾ।
ਫੇਸ ਕਹਿੰਦੇ ਨੇ ਇਹਨੂੰ।
ਖੇਸ। ਲਓ ਜੀ, ਕਾ ਸਰਾਣਾ ਹੋ ਗਿਆ।
ਦੋਲਾ ਤਾਂ ਤੂੰ ਆ।
ਚੱਲ ਜੱਪੂ, ਸਰਾਣਾ ਚੱਕ ਲਿਆ। ਚਲੋ ਆ ਚੱਲੀਏ ਗਾਇਸ। ਓ
ਇੱਕ ਹੋਰ ਆਉਂਗਾ।
ਪਹਿਲਾਂ ਆ ਇਹ ਤੋਂ ਸਟਾਰਟ ਕਰ।
ਹੂੰ ਇਧਰੋਂ ਫੋਲਡ ਕਰ ਦਿੰਨੀ ਆ, ਪੈਰਾਂ ਤੇ ਦੌਣ ਨਹੀਂ ਚੁਭੂਗੀ। ਪਰ ਇਹ 'ਚ ਤਾਂ ਦੌਣ ਹੀ ਨਹੀਂ ਆਈ। ਇਧਰੋਂ ਕਰਦੀ ਆ ਮੋਟੂ, ਇੱਧਰ ਤਾਂ ਸਰਾਣਾ ਆ ਜਾਊਗਾ।
ਮੈਂ ਆਪਣਾ ਬਿਸਤਰਾ ਆਪ ਹੀ ਕਰ ਲੂੰਗੀ ਸੈੱਟ।
ਜਾਂ ਬਸਾਰਾਂ ਦੇ ਕਿਧਰੇ ਨੀ ਤੇਰੇ ਤੋਂ ਲਾਗ ਮੰਗਦੇ।
ਬਹੁਤ ਸੁੰਦਰ ਲੱਗ ਰਹਾ ਇਹ ਗੁੱਸਾ ਹੈ।
ਬਹੁਤ ਸੁੰਦਰ ਲੱਗਦਾ। ਸ਼ੁਕਰੀਆ ਬੇਟਾ, ਸ਼ੁਕਰੀਆ, ਧੰਨਵਾਦ, ਧੰਨਵਾਦ।
ਇਹ ਸਾਡਾ ਹੈ।
ਹਾਏ ਵੇ, ਦਾਤੇ ਜਵਾਕ ਦੀ ਸਮਾਨ ਦਾ ਤੇ ਚਾਰਜ ਚੂਰਜੇ ਨੇ ਮੋਟੂ ਨੇ।
ਇਹ ਸਾਡਾ
ਆਹ ਦਰੀ ਤਾਂ ਪੂਰੀ ਪੂਰੀ ਹੋ ਗਈ।
ਓਏ ਮੇਰੇ ਮਾਰਿਆ।
ਇਹ ਉੱਧਰ ਜਾਣਾ ਪੈਣਾ ਇੱਕ ਦਿਨ।
ਮੋਟੂ, ਇਹਦੇ ਪੈਰਾਂ 'ਚ ਕੁਝ ਰੱਖਣਾ,
ਆ ਇੱਕ ਨੇ ਵੀ ਸੈੱਟ ਕਰ ਲੈ।
ਇਹ ਤਾਂ ਹੁਣ ਉੱਥੇ ਹੀ ਰਹਿਣਾ, ਇਹਦੇ ਨੀਚੇ ਵਿਛਾ ਲਓ।
ਚਾਰ ਕਿਲੋਮੀਟਰ ਹੈ। ਬਸ।
ਹਾਂਜੀ,
ਮੇਰਾ ਸਰਾਣਾ,
ਨਹੀਂ।
ਇਹਦਾ ਗਲਾਫ ਉਹਦੇ ਵਿੱਚ ਹੋਊਗਾ ਬੈੱਡ 'ਚ, ਉਹ ਕੱਢੋ।
ਉਹ ਮੇਰਾ ਸਰਾਣਾ।
ਅੱਛਾ, ਆਹ ਖੁਸ਼ੀ ਬਈ ਤੇਰਾ। ਚਲੋ ਇਹਦਾ ਗਲਾਫ ਲੱਭੀਏ। ਕੀ ਕਹਿਣਾ ਜੱਪੂ?
ਬਲੂਨ ਜੈਸਾ ਹੋਇਆ ਹੋਇਆ।
ਪਾਪਾ ਦਾ ਢਿੱਡ ਬਈ, ਪਾਪਾ ਦਾ ਢਿੱਡ, ਜਪਜੀ ਦੇ ਪਾਪਾ ਦਾ ਢਿੱਡ ਬਲੂਨ ਵਰਗਾ ਹੋ ਗਿਆ।
ਹਾਂ।
ਪਰ ਪਾਪਾ ਕਹਿ ਲੋ, ਕਹਿ ਪਾਪਾ ਢਿੱਡ ਤੇ ਐਕਸਰਸਾਈਜ਼ ਕਰਿਆ ਕਰੋ, ਪਤਲੇ ਹੋ ਜਾਓ।
ਇਹ
ਹੈਂ,
ਤੇ ਹੋ ਜਾਣਾ ਸਾਡੇ ਵਰਗੇ।
ਸਾਡੇ ਵਰਗੇ ਮੋਟੂ ਪਾਪਾ ਹੋ ਗਿਆ ਨਾ ਜੱਪੂ। ਹਾਂਜੀ, ਮੋਟੂ ਮੋਟੂ, ਲੈ ਲੈ ਲੈ, ਆਏ ਹਾਏ ਆਏ ਹਾਏ, ਐਨਾ ਹਾਸਲ ਲੈ ਲੈ ਨਟੰਕੀ। ਅੱਜ ਤੋਂ ਅਸੀਂ ਰਾਤ ਦੀ ਚਾਹ ਬੰਦ ਕਰਤੀ ਤੇ ਦੁੱਧ ਬਣਾਇਆ ਕਰਾਂਗੇ। ਹੁਣ ਗਲੇ ਸਭ ਦੇ ਠੀਕ ਨੇ। ਸ਼ੱਕਰ ਵਾਲਾ ਦੁੱਧ ਰਾਤੀ ਬਹੁਤ ਟੇਸਟੀ ਲੱਗਦਾ, ਨਾਲੇ ਰੋਟੀ ਪਾਣੀ ਵੀ ਹਜਮ ਆ ਜਾਂਦਾ।
On the and the sheep. E I E I O. And a coco here, coco here, and a coco, and a coco, and a star. E I E I O. Coco here, coco here, and a coco, and a coco, and a star. E I E I O. And coco. ਕੀ ਬੋਲਣਾ ਪਾਪਾ ਵਿੱਚ? Twinkle, twinkle, little star, how I wonder what you are. Up, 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 was so high, like a diamond in the sky, like a diamond in the sky.
ਤੁਸੀਂ ਪੈਰਟ ਨੂੰ ਈ ਆਈ ਹੈ ਉਹ ਸੁਣਾਉਂਦੇ ਸੀ, ਉਦਾਂ ਹੀ ਡਾਂਸ ਹੀ ਕਰਾਇਓ ਇਹਨੂੰ।
And a star, E I E I O. In a coco here, coco here, in a coco, in a coco, and a star, E I E I O.
ਓ ਓ ਮੋ ਬੋ ਬੋ ਬੋ। ਕਿੰਨਾ ਸੋਹਣਾ ਬੱਚਾ ਮੇਰੇ ਬੱਚੇ। ਇਹ ਕੱਦੀ ਮਸਤੀ ਕਰਨ ਲੱਗੀ ਹੋਈ ਆ ਮੰਜੇ ਤੇ। ਈ ਆਈ ਆ ਓ। ਅੱਜ ਪੈਰਟ ਜਪਜੀ ਦੇ ਨਾਲ ਪਊਗਾ ਹਨਾ? ਹਾਂ, ਜਪਜੀ ਬੈਸਟ ਫਰੈਂਡ ਹੈ ਨਾ। ਚਲੋ, ਕੀ ਕਹਿੰਦਾ ਸੀ ਜੱਪੂ? ਤੂੰ ਦੁੱਧ ਬਾਰੇ ਕੀ ਕਹਿੰਦੇ ਸੀ?
ਸੁਬਾਹ ਚਾਹ ਪੀਂਦੇ ਆ,
ਹੂੰ
ਰਾਤ ਦੁੱਧ ਪੀਂਦੇ ਆ।
ਹਾਂਜੀ, ਸਾਰੇ ਜਾਣੇ ਸਵੇਰ ਚਾਹ ਪੀਆ ਕਰੋ, ਰਾਤ ਨੂੰ ਦੁੱਧ ਪੀਆ ਕਰੋ, ਹਨਾ? ਤੇ ਆ ਤੁਹਾਡੇ ਕੋਲ ਕੀ ਆ ਗ੍ਰੀਨ ਗ੍ਰੀਨ?
Parrot.
Parrot. ਅੱਛਾ, ਚਲੋ ਗਾਇਜ਼ ਨੂੰ ਬਾਏ ਕਰ ਦਿਓ, ਗੁੱਡ ਨਾਈਟ ਕਰ ਦਿਓ।
Good night.
Bye ਕਰ ਦਿਓ।
Bye.
ਕਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ।
ਹਾਂਜੀ, ਬਾਏ ਗਾਇਜ਼, ਇੱਥੇ ਬਲੌਗ the and ਕਰਦੇ ਆ ਤੇ ਗੁੱਡ ਨਾਈਟ। ਮਿਲਦੇ ਆ ਫੇਰ ਅਗਲੇ ਬਲੌਗ ਦੇ ਵਿੱਚ। ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। Thank you, bye Jappu, good night.